ਕਿੱਥੇ ਹੋਈ ਹੈ? ਔਰ ਦੂਜੀ ਗੱਲ, ਉਹ ਆਪ ਇੰਨੇ ਇਮਾਨਦਾਰ ਹੈਗੇ ਲੱਗਦੇ ਤੁਹਾਨੂੰ ਜਿੰਨੇ ਕਹਿੰਦੇ?
ਦੇਖੋ, ਮੈਂ ਇਮਾਨਦਾਰੀ ਦਾ ਸਰਟੀਫਿਕੇਟ ਦੇਣ ਵਾਲਾ ਕੋਈ ਨਹੀਂ ਹੈਗਾ, ਠੀਕ ਹੈ। ਮੇਰੇ ਕੋਲੇ ਕੋਈ ਇਦਾਂ ਦਾ ਕੋਈ ਡਾਕੂਮੈਂਟ ਫਿਲਹਾਲ ਹੈ ਨਹੀਂ ਕਿ ਜਿਹਦੇ 'ਚ ਉਹਨਾਂ ਦੀ ਕੋਈ ਕਰਪਸ਼ਨ ਦਾ ਮੇਰੇ ਕੋਲੇ ਕੋਈ ਆਇਆ ਹੋਵੇ। ਮੈਂ ਤਾਂ ਪਬਲਿਕ ਕਰ ਦਿੰਦਾ ਹੁਣ ਨੂੰ। ਪਰ ਹਾਂ, ਮੈਨੂੰ ਇੰਨਾ ਕੁ ਉਹਨਾਂ ਨਾਲ ਸ਼ਿਕਵਾ ਹੈਗਾ ਕਿ ਜੇ ਅਰਬਨ ਡਿਵੈਲਪਮੈਂਟ ਮਿਨਿਸਟਰ ਬਣੇ ਸੀ, ਬਹੁਤ ਵੱਡੀ ਮਿਨਿਸਟਰੀ ਹੈ, ਤਾਂ ਉਹ ਸ਼ਹਿਰਾਂ ਦੀ ਗੰਦਗੀ ਕੱਢ ਸਕਦੇ ਸੀ। ਸ਼ਹਿਰਾਂ ਸੀਵਰੇਜ ਦੀ ਪ੍ਰੋਬਲਮ ਹੈ, ਸਟਰੀਟ ਲਾਈਟਾਂ ਦੀ ਪ੍ਰੋਬਲਮ, ਚਲੋ ਅਸੀਂ ਕਰਨ ਲੱਗੇ ਹੋਏ ਹਾਂ, ਸੜਕਾਂ ਦੀ ਪ੍ਰੋਬਲਮ, ਸ਼ਹਿਰਾਂ ਦੇ ਪਾਰਕ, ਅਰਬਨ ਡਿਵੈਲਪਮੈਂਟ ਚਲੋ ਸ਼ਹਿਰਾਂ ਨਾਲ ਰਿਲੇਟਡ ਹੈ। ਉਸ ਤੋਂ ਬਾਅਦ ਉਹਨੂੰ ਉਹ ਤੋਂ ਵੱਡਾ ਵੀ ਮਹਿਕਮਾ ਮਿਲ ਗਿਆ ਸੀ, ਬਿਜਲੀ। ਬਿਜਲੀ ਤਾਂ ਸਾਰੇ ਪੰਜਾਬ ਦੀ ਪ੍ਰੋਬਲਮ ਸੀ ਤੇ ਅਸੀਂ ਵੀ ਬਿਜਲੀ ਫ੍ਰੀ ਕੀਤੀ ਹੈ। ਸਿੱਧੂ ਸਾਹਿਬ ਸੰਭਾਲਦੇ ਆ ਉਹਦਾ ਮੰਤਰਾਲੇ ਦਾ, ਕਹਿੰਦੇ ਮੈਂ ਛੇ ਸੌ ਯੂਨਿਟ ਫ੍ਰੀ ਕਰੂੰਗਾ। ਜੇ ਕੈਪਟਨ ਅਮਰਿੰਦਰ ਸਿੰਘ ਮਨਾ ਕਰ ਦਿੰਦੇ ਤਾਂ ਦੱਸ ਦਿੰਦੇ ਲੋਕਾਂ ਨੂੰ, ਮੈਂ ਤਾਂ ਕਰਨ ਨੂੰ ਫਿਰਦਾ, ਕੈਪਟਨ ਅਮਰਿੰਦਰ ਨਹੀਂ ਕਰਨ ਦਿੰਦਾ, ਤਾਂ ਵੀ ਸਿੱਧੂ ਹੀਰੋ ਸੀ। ਜੇ ਮੰਨ ਲੈਂਦੇ ਤਾਂ ਵੀ ਸਿੱਧੂ ਹੀਰੋ ਸੀ, ਵਿਨ ਵਿਨ ਸਿਚੁਏਸ਼ਨ ਸੀ। ਪਰ ਜਦੋਂ ਨਾ ਖੇਡਣਾ ਨਾ ਖੇਡਣ ਦੇਣਾ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਛੇ ਛੇ ਮਹੀਨੇ ਫਾਈਲਾਂ ਨਹੀਂ ਸਾਈਨ ਕਰਦਾ ਸੀ। ਤੁਸੀਂ ਬਲੀਵ ਕਰਿਓ ਕਿ ਸਾਢੇ ਤਿੰਨ ਸਾਲ ਚ ਹੁਣ ਜਦੋਂ ਤੇ ਮੈਂ ਕਾਰਜਭਾਰ ਸੰਭਾਲਿਆ, ਸਾਢੇ ਬਾਰਾਂ ਹਜ਼ਾਰ ਫਾਈਲਾਂ ਸਾਈਨ ਕਰਤੀਆਂ ਮੈਂ। ਮੇਰੇ ਸਾਈਨਾਂ ਕਰਕੇ ਕੋਈ ਤਰੱਕੀ ਰੁਕ ਜੇ, ਮੈਂ ਚਾਹੁੰਦਾ ਨਹੀਂ। ਤੇ ਇਹੀ ਤਾਂ ਕੰਮ ਦਿੱਤਾ ਲੋਕਾਂ ਨੇ ਸਾਨੂੰ, ਤੇ ਅਸੀਂ ਹੱਥ ਬੰਨ੍ਹ ਕੇ ਇਹ ਕੰਮ ਲਿਆ ਕਿ ਸਾਨੂੰ ਇਹ ਕੰਮ ਦਿਓ, ਅਸੀਂ ਨਿਭਾਵਾਂਗੇ। ਤੇ ਅਸੀਂ ਸਾਈਨ ਵੀ ਨਾ ਕਰੀਏ। ਤਿੰਨ ਤਿੰਨ ਵਜੇ ਤੱਕ, ਦੋ ਦੋ ਵਜੇ ਤੱਕ ਇੱਥੇ ਅਫਸਰਾਂ ਨੂੰ ਬਿਠਾਈ ਰੱਖਦੇ ਸੀ, ਸਵੇਰੇ ਅੱਠ ਵਜੇ ਬੁਲਾ ਕੇ। ਉਹੀ ਅਫਸਰ ਨੇ। ਮੈਂ ਸਾਢੇ ਸੱਤ ਵਜੇ ਪਹਿਲੀ ਫਾਈਲ ਤੇ ਸਾਈਨ ਕਰ ਦਿੰਦਾ ਸਵੇਰੇ, ਛੋਟਾ ਹਾਥੀ ਭਰ ਲਿਆਉਂਦਾ ਤੜਕੇ। ਕੱਲੀ ਕੱਲੀ ਫਾਈਲ ਮੈਂ ਦੇਖ ਕੇ ਸਾਈਨ ਕਰਦਾ, ਇਹਦਾ ਨੁਕਸਾਨ ਤਾਂ ਨਹੀਂ ਹੈ ਕੋਈ ਲੋਕਾਂ ਨੂੰ ਇਹ ਸਾਈਨ ਕਰਨ ਨਾਲ। ਤੇ ਸਿੱਧੂ ਸਾਹਿਬ ਨੇ ਫੋਨ ਮੰਤਰਾਲੇ ਨਹੀਂ ਸੰਭਾਲਿਆ, ਤੇ ਜਿਹੜਾ ਮੈਂ ਮੰਤਰਾਲੇ ਸੀ ਉਹਦੇ ਉਹਦੇ ਫਾਈਲਾਂ ਨਹੀਂ ਸਾਈਨ ਕੀਤੀਆਂ। ਇਹ ਅਸਲ 'ਚ ਨਾ ਮੈਂ ਦੱਸਦਾ, ਰਾਹੁਲ ਗਾਂਧੀ ਦੀ ਤੇ ਨਵਜੋਤ ਸਿੱਧੂ ਦੀ ਇੱਕੋ ਹੀ ਪ੍ਰੋਬਲਮ ਹੈ। ਰਾਹੁਲ ਗਾਂਧੀ ਕਹਿੰਦਾ ਵੀ ਮੈਨੂੰ ਤੁਸੀਂ ਪ੍ਰਧਾਨ ਮੰਤਰੀ ਬਣਾਓ, ਮੈਂ ਲੋਕਾਂ ਵਾਸਤੇ ਕੁਝ ਕਰਕੇ ਦਿਖਾਊਂਗਾ। ਲੋਕ ਕਹਿੰਦੇ ਪਹਿਲਾਂ ਕੁਝ ਕਰਕੇ ਦਿਖਾ, ਫਿਰ ਤੈਨੂੰ ਪ੍ਰਧਾਨ ਮੰਤਰੀ ਬਣਾਵਾਂਗੇ। ਆਹੀ ਗੱਲ ਨਵਜੋਤ ਸਿੱਧੂ ਕਹਿੰਦਾ, ਕਹਿੰਦਾ ਮੈਨੂੰ ਮੁੱਖ ਮੰਤਰੀ ਬਣਾਓ, ਮੈਂ ਪੰਜਾਬ ਵਾਸਤੇ ਕੁਝ ਕਰਕੇ ਦਿਖਾਊਂਗਾ। ਲੋਕ ਕਹਿੰਦੇ ਪਹਿਲਾਂ ਪੰਜਾਬ ਵਾਸਤੇ ਕੁਝ ਕਰਕੇ ਦਿਖਾ, ਤੈਨੂੰ ਤਾਂ ਮੁੱਖ ਮੰਤਰੀ ਬਣਾਵਾਂਗੇ। ਇੱਥੇ ਫਸਿਆ ਪਿਆ ਪੇਚ ਇਹਨਾਂ ਦਾ।
CM ਸਾਹਿਬ, ਤੁਸੀਂ।